Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna. ਹੁਣ ਤੱਕ ਦੀ ਵੱਡੀ ਖਬਰ ਲੈ ਚੱਲਦੇ ਜੀ ਤੁਹਾਨੂੰ ਜਲੰਧਰ ਦੇ ਵਿੱਚ, ਜਿੱਥੇ ਪੁਲਿਸ ਦੇ ਹੱਥੀਂ ਵੱਡੀ ਇੱਕ ਸਫਲਤਾ ਲੱਗੀ ਹੈ ਜੀ। ਪਾਕਿਸਤਾਨ ਤੋਂ ਨਸ਼ਾ ਮੰਗਵਾਉਣ ਵਾਲੇ ਗਰੋਹ ਦਾ ਜਿਹੜਾ ਕਿ ਵੱਡਾ ਪਰਦਾਫਾਸ਼ ਕੀਤਾ ਗਿਆ ਜੀ, ਤੇ ਇਹ ਇੱਕ ਵੱਡੀ ਸਫਲਤਾ ਪੰਜਾਬ ਪੁਲਿਸ ਵੱਲੋਂ। ਤੇ ਜਲੰਧਰ ਦਿਹਾਤੀ ਦੀਆਂ ਹਦਾਇਤਾਂ ਅਨੁਸਾਰ ਸਮਾਜ ਵਿੱਚ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਵਿਸ਼ੇਸ਼ ਮੁਹਿੰਮ ਉਸ ਸਮੇਂ ਵੱਡੀ ਸਫਲਤਾ ਦਾ ਰੂਪ ਲੈ ਗਈ, ਜਦੋਂ ਜਲੰਧਰ ਦਿਹਾਤੀ ਦੇ ਪੁਲਿਸ ਵਾਲਿਆਂ ਨੇ ਅੱਠ ਦੋਸ਼ੀਆਂ ਨੂੰ ਕਾਬੂ ਕੀਤਾ ਜੀ। ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਨਸ਼ਾ ਸਪਲਾਈ ਕਰਨ ਵਾਲੇ ਅੱਠ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੀ ਤਲਾਸ਼ੀ ਲਈ ਜਦੋਂ ਤਾਂ ਅੱਠ ਸੌ ਨੱਬੇ ਗ੍ਰਾਮ ਨਸ਼ੀਲਾ ਪਾਊਡਰ, ਤੀਹ ਗ੍ਰਾਮ ਹੈਰੋਇਨ ਤੇ ਅੱਠ ਤਿਰਾਸੀ ਸੌ ਵੀਹ ਨਸ਼ੀਲੇ ਕੈਪਸੂਲ, ਇੱਕ ਸੌ ਵੀਹ ਗੋਲੀਆਂ ਤੇ ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਦੀ, ਜਿੰਦਾ ਰਾਉਂਡ, ਇੱਕ ਨੋਕੀਆ ਦਾ ਮੋਬਾਈਲ ਫੋਨ ਤੇ ਇੱਕ ਪਾਕਿਸਤਾਨ ਦਾ ਸਿਮ ਉਹਨਾਂ ਕੋਲੋਂ ਬਰਾਮਦ ਕੀਤਾ ਗਿਆ। ਦੋਸ਼ੀ ਗੁਰਸੇਵਕ ਸਿੰਘ ਉਰਫ ਲਾਲ ਪੁੱਤਰ ਜਗੀਰ ਸਿੰਘ ਨਿਵਾਸੀ ਪੁਸੇਠਾ ਸਰਾਏ ਸਰਾਏ ਅਮਾਨਤ ਖਾ, ਜ਼ਿਲ੍ਹਾ ਤਰਨਤਾਰਨ ਦਾ ਇਹ ਜਿਹੜਾ ਦੋਸ਼ੀ ਹੈ ਜੀ, ਇਹਦੀ ਤਲਾਸ਼ੀ ਲੱਤੀ ਹੈ, ਤੀਹ ਗ੍ਰਾਮ ਨਸ਼ੀਲਾ ਪਾਊਡਰ ਤੇ ਪਿਸਤੌਲ, ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਜੀ। ਦੋਸ਼ੀਆਂ ਦੇ ਬਣਦੀ ਕਾਰਵਾਈ ਜਿਹੜੀ ਕਿ ਸ਼ੁਰੂ ਕਰ ਦਿੱਤੀ ਹੈ। ਸੋ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕੈਪਟਨ ਸਰਕਾਰ ਆਉਣ ਤੇ ਪਹਿਲਾਂ ਉਹਨਾਂ ਦਾ ਇੱਕ ਵੱਡਾ ਜਿਹੜਾ ਕਿ ਸਾਰੇ ਲੋਕਾਂ ਨਾਲ ਵਾਅਦਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਪੰਜਾਬ ਚੋਂ ਨਸ਼ਾ ਜਿਹੜਾ ਜੀ ਸਿਰੇ ਤੋਂ ਖਤਮ ਕੀਤਾ ਜਾਊਗਾ। ਇਸੇ ਮੁਹਿੰਮ ਦੇ ਤਹਿਤ ਇਹ ਪੁਲਿਸ ਵੱਲੋਂ ਵੱਡੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ ਤੇ ਪੁਲਿਸ ਵਾਲਿਆਂ ਨੇ ਇਹ ਨਸ਼ਾ ਜਿਹੜਾ ਕਿ ਫੜਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਸੋ ਪਾਕਿਸਤਾਨ ਦਾ ਸਿਮ ਫੜਿਆ ਗਿਆ ਤਾਂ ਕਿਤੇ ਨਾ ਕਿਤੇ ਪਾਕਿਸਤਾਨ ਦੇ ਇਹਨਾਂ ਦੀਆਂ ਤਾਰਾਂ ਭਿੜਦੀਆਂ ਨਜ਼ਰ ਆ ਰਹੀਆਂ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੇ ਤੋਂ ਹੋਰ ਕੀ ਵੱਡੇ ਖੁਲਾਸੇ ਪੁਲਿਸ ਵੱਲੋਂ ਲੱਤੇ ਜਾਣਗੇ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਸਾਡੀ ਵੈਬਸਾਈਟ ਚਲੇ ਜਾਓ ਜਾਂ ਫਿਰ ਸਾਡਾ YouTube channel Aaj News Wala ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸੋ Parmjeet Singh Bhakna ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।